ਹੈਂ ਬਾਪੂ?
ਹਾਂ।
ਗਿੱਦੜਾਂ ਨੂੰ ਗਦਾਰ ਕਿਉਂ ਮੰਨਿਆ ਗਿਆ?
ਇਹ ਨਾ ਇੱਕ ਕਹਾਣੀ ਸੀਗੀ, ਕੇਰਾਂ ਨਾ ਗਿੱਦੜ ਤੇ ਕਾਂ ਤੇ ਹਿਰਨ ਦੀ ਯਾਰੀ ਪੈ ਗਈ। ਹਾਂ। ਲਿਹਾਜ਼ ਪੈ ਗਈ।
ਹਾਂ।
ਠੀਕ ਹੈ, ਤਾਂ ਜਦੋਂ ਲਿਹਾਜ਼ ਪੈ ਗਈ ਭਾਈ ਤੇ ਕਾਂ ਨੂੰ ਨਾ ਥੋੜ੍ਹਾ ਥੋੜ੍ਹਾ ਪਹਿਲੀਆਂ 'ਚ ਸ਼ੱਕ ਹੋ ਗਿਆ, ਲੈ ਵੀ ਗਿੱਦੜ ਯਾਰੀ ਨਿਭਾ ਨਹੀਂ ਸਕਦਾ, ਗਦਾਰੀ ਕਰੂਗਾ। ਠੀਕ ਹੈ, ਤੇ ਜਦੋਂ ਭਾਈ ਉਹੀ ਗੱਲ ਹੋਈ, ਦੋ ਚਾਰ ਦਿਨ ਟੱਪੇ ਹਨਾ, ਤੇ ਜਦੋਂ ਗਿੱਦੜ ਨੇ ਪੂਰਾ ਵਿਸ਼ਵਾਸ ਬਣਾ ਲਿਆ ਹਿਰਨ ਤੇ, ਕਾਂ ਤੇ ਹਨਾ, ਤਾਂ ਇੱਕ ਦਿਨ ਜਦੋਂ ਉਹਨੂੰ ਗਿੱਦੜ ਨੂੰ ਭੁੱਖ ਲੱਗੀ ਵੀ ਅੱਜ ਤਾਂ ਮਿੱਠੀਆਂ ਗਾਜਰਾਂ ਖਾਈਏ ਹਨਾ, ਅੱਛਾ। ਤਾਂ ਉਹਨੇ ਕੀ ਕੀਤਾ ਭਾਈ, ਹਿਰਨ ਨੂੰ ਮਗਰ ਲਾ ਲਿਆ।
ਹਾਂ।
ਪੂਰਾ ਭਰੋਸਾ ਦਵਾਤਾ, ਹਾਂ, ਵੀ ਆ ਜਾ ਆਪਾਂ ਜੱਟ ਦੇ ਨਾ ਗਾਜਰਾਂ ਲੱਗੀਆਂ ਪਈਆਂ, ਹਾਂ, ਤੇ ਗਾਜਰਾਂ ਪੱਟ ਕੇ ਲਿਆਵਾਂਗੇ। ਹਾਂ। ਤੇ ਜੱਟ ਨੇ ਲਾ ਰੱਖਿਆ ਸੀ ਕੜੱਕਾ। ਅੱਛਾ। ਉਹ ਗਿੱਦੜ ਨੂੰ ਪਤਾ ਸੀਗਾ ਵੀ ਜੱਟ ਨੇ ਕੜੱਕਾ ਲਾ ਰੱਖਿਆ ਹਨਾ, ਵੀ ਜੇ ਫਸੂਗਾ ਤਾਂ ਹਿਰਨ ਹੀ ਫਸੂਗਾ, ਜੇ ਗਾਜਰਾਂ ਪੱਟ ਲਿਆਇਆ ਤਾਂ ਸਾਂਝੀਆਂ ਖਾ ਲਾਂਗੇ। ਹਾਂ। ਠੀਕ ਹੈ, ਤੇ ਭਾਈ ਉਹਨੂੰ ਪੂਰਾ ਉਹ ਕਰਕੇ ਨਾ, ਕੰਡੇ ਤੇ ਪੂਰਾ ਕਰਕੇ ਤਾਂ ਉਹਨੂੰ ਹਿਰਨ ਨੂੰ ਗਿੱਦੜ ਲੈ ਗਿਆ। ਅੱਛਾ। ਤੇ ਕਾਂ ਸੁਣੀ ਜਾਂਦਾ ਸੀਗਾ। ਅੱਛਾ। ਹੈਂ, ਵੀ ਐਂ ਕਰਕੇ ਤਾਂ ਗਿੱਦੜ ਅੱਜ ਗਦਾਰੀ ਕਰੂਗਾ। ਠੀਕ ਹੈ, ਤੇ ਭਾਈ ਉਹ ਗਿੱਦੜ ਤੇ ਹਿਰਨ ਵਗ ਗਏ।
ਹਾਂ।
ਹਿਰਨ ਉਹਦੇ ਵਿਚਾਰਾ ਮਗਰ ਲੱਗ ਗਿਆ ਵੀ ਯਾਰ ਆਪਣਾ ਯਾਰ ਹੈ, ਆਪਣੇ ਨਾਲ ਮਾੜੀ ਥੋੜ੍ਹੀ ਕਰੂਗਾ। ਹਾਂ। ਹੈਂ, ਤੇ ਜਦੋਂ ਪੂਰਾ ਵਿਸ਼ਵਾਸ ਹੋ ਗਿਆ ਭਰਾਵਾ, ਨਾਲ ਵਗ ਗਿਆ ਉਹਦੇ। ਤੇ ਗਿੱਦੜ ਨੇ ਕੀ ਹੁਸ਼ਿਆਰੀ ਕੀਤੀ, ਗਿੱਦੜ ਕਹਿੰਦਾ ਐਂ ਕਰ, ਮੈਂ ਤਾਂ ਜੱਟ ਦੀ ਰਾਖੀ ਬਹਿਨਾ ਵੀ ਜੱਟ ਨਾ ਆ ਜੇ ਤੇ ਤੂੰ ਗਾਜਰਾਂ ਪੱਟ ਲਿਆ।
ਹਾਂ, ਵੀ ਦਬਾ ਦਬ ਪੱਟ ਲਾ।
ਹਾਂ, ਵੀ ਦਬਾ ਦਬ ਪੱਟ ਲਈਂ, ਆਪਾਂ ਖਾ ਲਾਂਗੇ। ਹਿਰਨ ਵਿਚਾਰਾ ਸਾਫ਼ ਸੀਗਾ ਦਿਲ ਦਾ, ਉਹ ਕਹਿੰਦਾ ਕੋਈ ਗੱਲ ਨਹੀਂ ਬਾਈ, ਆਪਣੀ ਯਾਰੀ ਆ, ਮੈਂ ਪੱਟ ਲਿਆਉਣਾ, ਆਪਾਂ ਦੋਨੇ ਖਾ ਲਾਂਗੇ। ਤੇ ਭਾਈ ਜਦੋਂ ਉਹਨੂੰ ਪਤਾ ਸੀਗਾ ਕੜੱਕਾ ਲੱਗਿਆ ਪਿਆ ਗਿੱਦੜ ਨੂੰ ਤਾਂ ਹਨਾ, ਹਾਂ। ਤੇ ਜਦੋਂ ਹਿਰਨ ਹਿਰਨ ਨੂੰ ਤਾਂ ਪਤਾ ਹੀ ਨਹੀਂ ਸੀ।
ਹਿਰਨ ਨੂੰ ਨਹੀਂ ਪਤਾ ਸੀ।
ਤੇ ਜਦੋਂ ਹਿਰਨ ਵੜਨ ਲੱਗਿਆ ਹਨਾ, ਤੇ ਉਹਦਾ ਕੜੱਕੇ 'ਚ ਪੈਰ ਅੜ ਗਿਆ।
ਹਾਂ।
ਹਨਾ, ਕੜੱਕੇ 'ਚ ਪੈਰ ਅੜ ਗਿਆ, ਕੜੱਕਾ ਲੱਤ ਨੂੰ ਲੱਗ ਗਿਆ।
ਹਾਂ।
ਉਹ ਤਾਂ ਡਿੱਗ ਪਿਆ ਭਰਾਵਾ। ਅੱਛਾ। ਤੇ ਗਿੱਦੜ ਹੱਸੀ ਜਾਵੇ, ਉਧਰੋਂ ਜੱਟ ਆ ਗਿਆ ਸਿਰ ਤੇ ਚੜ੍ਹ ਕੇ ਕੁਹਾੜੀ ਲੈ ਕੇ, ਜੱਟ ਕੋਲੇ ਕੁਹਾੜੀ ਸੀ। ਅੱਛਾ। ਵੀ ਭੈਣ ਚੋ ਰੋਜ਼ ਗਾਜਰਾਂ ਕੌਣ ਪੱਟ ਲੈਂਦਾ ਯਾਰ ਹਨਾ, ਜੱਟ ਨੇ ਤਾਂ ਹੀ ਕੜੱਕਾ ਲਾਇਆ ਸੀ ਵੀ ਮੇਰਾ ਰੋਜ਼ ਨੁਕਸਾਨ ਹੁੰਦਾ ਹੈ। ਹਾਂ। ਤੇ ਰੋਜ਼ ਗਾਜਰਾਂ ਕੌਣ ਪੱਟਦਾ ਹੈ? ਤਾਂ ਜੱਟ ਵੀ ਚੜ੍ਹਿਆ ਆਵੇ ਕੁਹਾੜੀ ਲੈ ਕੇ ਤੇ ਗਿੱਦੜ ਖੜ੍ਹਾ ਓਹਲੇ ਹੱਸੀ ਜਾਵੇ ਭਰਾਵਾ। ਹੈਂ, ਗਿੱਦੜ ਤਾੜੀਆਂ ਮਾਰੀ ਜਾਵੇ ਵੀ ਅੱਜ ਆਇਆ ਨਜ਼ਾਰਾ, ਅੱਜ ਫਸ ਗਿਆ ਹਿਰਨ ਹਨਾ, ਤੇ ਹੱਸੀ ਜਾ, ਮਜ਼ਾਕ ਉਡਾਈ ਜਾਵੇ ਉਹਦਾ। ਤੇ ਭਾਈ ਕਾਂ ਨੂੰ ਪਤਾ ਹੀ ਸੀਗਾ ਵੀ ਗਿੱਦੜ ਗਦਾਰੀ ਕਰੂਗਾ। ਹਾਂ। ਗਿੱਦੜ ਦੇ ਖੂਨ 'ਚ ਹੀ ਗਦਾਰੀ ਹੈ। ਤੇ ਕਾਂ ਨੇ ਭਰਾਵਾ ਉੱਤੋਂ ਉੱਡਿਆ, ਕਾਂ ਉਹਦੇ ਕੋਲੇ ਆ ਕੇ ਬੈਠਾ। ਕਾਂ ਕਹਿੰਦਾ, ਦੇਖ ਭਰਾਵਾ, ਇੰਨੀ ਤਾਂ ਮੇਰੇ 'ਚ ਜਾਨ ਹੈ ਨਹੀਂ ਵੀ ਮੈਂ ਤੇਰਾ ਕੜੱਕਾ ਪੱਟ ਦਿਆਂ। ਅੱਛਾ। ਪਰ ਤੈਨੂੰ ਇੱਕ ਮੈਂ ਤਰਕੀਬ ਦੱਸ ਦਿੰਨਾ। ਅੱਛਾ। ਹੈਂ, ਵੀ ਇੱਕ ਤਜਰਬਾ ਦੱਸ ਦਿੰਨਾ, ਉਹ ਵਰਤ ਲਈਂ, ਹਾਂ, ਉਹ ਵਰਤ ਲਈਂ ਤਾਂ ਤੂੰ ਛੁੱਟ ਜੇਗਾ। ਅੱਛਾ। ਉਹ ਕਹਿੰਦਾ, ਦੱਸ ਭਰਾਵਾ, ਕੁਛ ਹੀ ਦੱਸ। ਤੇ ਇਧਰੋਂ ਤਾਂ ਲੱਤ ਗਈ ਤੇ ਉਧਰੋਂ ਜੱਟ ਕੁਹਾੜੀ ਲਈ ਆਉਂਦਾ, ਮੈਨੂੰ ਠੋਕ ਦੂਗਾ। ਅੱਛਾ। ਉਹ ਕਹਿੰਦਾ, ਤੂੰ ਐਂ ਕਰੀਂ, ਜਦੋਂ ਜੱਟ ਕੋਲੇ ਆ ਗਿਆ ਜਮਾਂ, ਠੀਕ ਹੈ, ਸਾਰਾ ਸਰੀਰ ਛੱਡ ਕੇ ਸਾਹ ਬੰਦ ਕਰ ਲਈਂ। ਅੱਛਾ। ਠੀਕ ਹੈ, ਤੇ ਜੱਟ ਨੂੰ ਐਂ ਹੋ ਜੂ ਵੀ ਹਿਰਨ ਤਾਂ ਮਰ ਗਿਆ।
ਮਰ ਗਿਆ।
ਹਾਂ, ਤੇ ਹਾਂ, ਕਹਿੰਦਾ ਜਦੋਂ ਜੱਟ ਨੇ ਕੜੱਕਾ ਖੋਲ੍ਹਤਾ, ਤੂੰ ਇੱਕੇ ਦਮ ਛਾਲ ਮਾਰ ਕੇ ਭੱਜ ਜੀਂ।
ਟਪੂਸੀਆਂ ਮਾਰ ਕੇ।
ਟਪੂਸੀਆਂ ਮਾਰ ਕੇ ਭੱਜ ਜੀਂ। ਉਹ ਕਹਿੰਦਾ ਠੀਕ ਹੈ। ਕਾਂ ਉਹਨੂੰ ਐਂ ਦੱਸ ਕੇ ਤੇ ਆਪ ਤਾਂ ਬਹਿ ਗਿਆ ਟਾਹਲੀ ਤੇ ਉੱਡ ਕੇ। ਠੀਕ ਹੈ, ਜਦੋਂ ਜੱਟ ਆਇਆ ਤੇ ਜੱਟ ਦੇ ਮੰਨ ਲਾ ਮੋਢੇ ਤੇ ਕੁਹਾੜੀ ਟੰਗੀ। ਜੱਟ ਕਹਿੰਦਾ, ਲੈ ਵੀ ਅੱਜ ਤਾਂ ਸ਼ਿਕਾਰ ਫਸ ਗਿਆ, ਰੋਜ਼ ਗਾਜਰਾਂ ਲੈ ਜਾਂਦਾ ਸੀ, ਹੈਂ। ਜੱਟ ਆਵੇ ਪੂਰਾ ਰੋਹਬ ਚ ਭਾਈ, ਤੇ ਜਦੋਂ ਉਹ ਹਿਰਨ ਪਿਆ ਸੀਗਾ ਹਨਾ, ਤੇ ਹਿਰਨ ਜਦੋਂ ਕੋਲੇ ਆਇਆ, ਕਾਂ ਨੇ ਦੱਸਿਆ ਹੀ ਸਾਰਾ ਕੁਛ, ਤੇ ਉਵੇਂ ਛਾਪਲ ਗਿਆ ਹਿਰਨ, ਸਾਹ ਬੰਦ ਕਰ ਲਏ। ਉਹ ਜੱਟ ਨੂੰ ਲੱਗਿਆ ਵੀ ਮਰਿਆ ਪਿਆ। ਹਾਂ। ਜੱਟ ਕਹਿੰਦਾ, ਪਤੰਦਰ ਤੂੰ ਤਾਂ ਸ਼ਿਕਾਰ ਤੋਂ ਪਹਿਲਾਂ ਹੀ ਮਰ ਗਿਆ, ਹੈਂ। ਤੇ ਜੱਟ ਨੇ ਕੜੱਕਾ ਖੋਲ੍ਹਿਆ, ਹਿਰਨ ਨੇ ਮਾਰੀ ਦਬੂਕੀ, ਭੱਜ ਗਿਆ ਹਿਰਨ। ਅੱਛਾ। ਜੱਟ ਕੋਲੇ ਕੁਹਾੜੀ ਸੀ, ਐਂ ਚਲਾਵੀਂ ਮਾਰੀ ਹਿਰਨ ਮਗਰ, ਤੇ ਗਿੱਦੜ ਲੁਕਿਆ ਖੜ੍ਹੇ, ਗਿੱਦੜ ਦੇ ਗਲ 'ਚ ਵੱਜੀ ਜਾ ਕੇ।
ਅੱਛਾ। ਹਿਰਨ ਭੱਜ ਗਿਆ।
ਹਿਰਨ ਭੱਜ ਗਿਆ, ਗਿੱਦੜ ਦੇ ਗਲ 'ਚ ਵੱਜੀ। ਜਦੋਂ ਹਿਰਨ ਭੱਜ ਗਿਆ, ਮੁੜ ਕੇ ਆਇਆ ਹਿਰਨ ਨੂੰ ਫੇਰ ਵੀ ਐਂ ਹੋ ਗਿਆ ਯਾਰ ਵੀ ਗਿੱਦੜ ਦੇ ਵੱਜੀ, ਮੇਰੇ ਯਾਰ ਸੀ। ਹਾਂ। ਹੈਂ, ਤੇ ਜੱਟ ਵੀ ਭੱਜ ਲਿਆ ਉਹਦੇ ਕੰਨੀ ਵੀ ਦੂਰ ਖੜ੍ਹਾ ਸੀ, ਲੈ ਵੀ ਹਿਰਨ ਠੋਕਿਆ ਗਿਆ ਹਨਾ। ਹਾਂ। ਤੇ ਜੱਟ ਵੀ ਭੱਜ ਲਿਆ ਤੇ ਹਿਰਨ ਵੀ ਮੁੜਿਆ ਆ ਵੀ ਯਾਰ ਮੇਰੇ ਯਾਰ ਦੇ ਕੁਹਾੜੀ ਵੱਜੀ, ਮੈਂ ਉਹਦੀ ਬਚਤ ਕਰਾਂ। ਹਾਂ। ਤੇ ਫਿਰ ਕਾਂ ਉੱਡ ਕੇ ਆਇਆ, ਹਿਰਨ ਨੂੰ ਕਹਿੰਦਾ, ਇਹ ਗਲਤੀ ਨਾ ਕਰੀਂ, ਹੈਂ, ਤੈਨੂੰ ਤਾਂ ਉਹਨੇ ਫਸਾਇਆ, ਤੂੰ ਫੇਰ ਉਹਨੂੰ ਬਚਾਉਣਾ ਹੈ। ਅੱਛਾ। ਹੁਣ ਜੱਟ ਨੇ ਕੁਹਾੜੀ ਮਾਰੀ, ਫੇਰ ਤੇਰੇ ਮਾਰੂਗਾ ਜੱਟ। ਅੱਛਾ। ਠੀਕ ਹੈ, ਤੇ ਤੂੰ ਮੁੜ ਚੱਲ, ਇਹਨਾਂ ਦੇ ਖੂਨ 'ਚ ਗਦਾਰੀ ਹੈ ਗਿੱਦੜਾਂ ਦੇ, ਇਹ ਯਾਰੀ ਨਹੀਂ ਪੁਗਾ ਸਕਦੇ। ਇਹਦੀ ਮੰਨ ਲਓ ਪਾਪ ਦਾ, ਇਹਦੀ ਬੇਈਮਾਨੀ ਦਾ ਫਲ ਇਹਨੂੰ ਮਿਲ ਗਿਆ। ਹਾਂ। ਠੀਕ ਹੈ, ਤੇ ਤੂੰ ਹੁਣ ਦੁਬਾਰੇ ਇਹਨੂੰ ਨਾ ਬਚਾਈਂ। ਤੇ ਹਿਰਨ ਕਹਿੰਦਾ ਠੀਕ ਹੈ। ਤੇ ਉੱਥੋਂ ਪਤਾ ਲੱਗਿਆ ਸੀ ਵੀ ਗਿੱਦੜਾਂ ਦੇ ਖੂਨ 'ਚ ਗਦਾਰੀ ਹੁੰਦੀ ਹੈ, ਕਦੇ ਵਫਾਦਾਰੀ ਨਹੀਂ ਹੁੰਦੀ। ਫਿਰ ਕਾਂ ਨੇ ਉਹਨੂੰ ਸਮਝਾਇਆ ਸੀਗਾ ਵੀ ਇਹਦੀ ਕੀਤੀ ਦਾ, ਇਹਦੇ ਪਾਪ ਦਾ ਇਹਨੂੰ ਫਲ ਮਿਲ ਗਿਆ, ਪਰ ਤੂੰ ਨਾ ਬਚਾਈਂ, ਨਹੀਂ ਤੂੰ ਦੁਬਾਰੇ ਮਾਰਿਆ ਜਾਏਂਗਾ। ਗਿੱਦੜਾਂ ਦੇ ਖੂਨ 'ਚ ਕਦੇ ਵਫਾਦਾਰੀ ਨਹੀਂ ਹੋ ਸਕਦੀ, ਵੀ ਇਹ ਧੋਖਾ ਦਿੰਦੇ ਹੀ ਦਿੰਦੇ ਐ, ਹੈਂ। ਤਾਂ ਹਾਂ, ਜਿਹੜੇ ਬੰਦਿਆਂ ਦੇ ਦਿਲ 'ਚ ਵੀ ਹਨਾ ਗਿੱਦੜਾਂ ਦਾ ਖੂਨ ਹੋਵੇ ਨਾ, ਉਹ ਬੰਦੇ ਵੀ ਧੋਖਾ ਦੇ ਜਾਂਦੇ ਆ। ਤਾਂ ਹਾਂ, ਉੱਥੋਂ ਬਣੀ ਹੈ ਗੱਲ ਵੀ ਗਿੱਦੜਾਂ ਦੀ ਕੌਮ ਹੈ, ਕਦੇ ਯਕੀਨ ਨਾ ਕਰੋ, ਇਹ ਧੋਖਾ ਦੇਊ ਦੇਊਗੀ, ਕਦੋਂ ਵੀ ਦੇ ਸਕਦੀ ਹੈ। ਠੀਕ ਹੈ, ਆਹ ਗੱਲ ਸੀਗੀ। ਠੀਕ ਹੈ।
ਠੀਕ ਹੈ ਬਾਬਾ।
ਹਾਂ, ਚਲੋ ਆ ਜਾਓ, ਹੁਣ ਚੱਲ ਗਏ ਆਪਾਂ। ਆਏ ਹਾਏ ਹਾਏ, ਆਹਾ।